ਤਾਲੇ ਦੀ ਗੱਲ ਕਰਨ ਲੱਗ ਪੈਂਦੇ, ਕਦੀ ਤੁਸੀਂ ਸੰਗਲਾਂ ਦੀ ਗੱਲ ਕਰਨ ਲੱਗ ਪੈਂਦੇ ਆ। ਅਸੀਂ ਤਾਂ ਸੱਚੀ ਦਾ ਸੰਗਲ ਲੈ ਕੇ ਆਂਦਾ। ਬਹਿਸ ਦੇ ਵਿੱਚ ਬੋਲਦੇ ਹੋਏ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਇਹ ਜਿਹੜੀ ਵਿਰੋਧੀ ਧਿਰ ਆ, ਇਹਨਾਂ ਨੂੰ ਸੰਗਲਾਂ ਦੀ ਜ਼ਰੂਰਤ ਆ, ਇਹਨਾਂ ਨੂੰ ਸੰਗਲ ਪਾਉਣੇ ਪੈਣੇ ਆ।
ਜਦੋਂ ਸਪੀਕਰ ਨੂੰ ਜਿੰਦਰਾ ਦਿੱਤਾ ਗਿਆ ਸੀ, ਇੰਟਰਵਿਊ ਅਸੀਂ ਕੀਤਾ ਤਾਂ ਸਪੀਕਰ ਕਹਿੰਦੇ ਮੈਨੂੰ ਉਹ ਗਿਫਟ ਬਹੁਤ ਵਧੀਆ ਲੱਗਿਆ ਜਿੰਦਰੇ ਦੀ। ਹਾਂ, ਮੈਂ ਵੀ ਕਹਿ ਰਿਹਾ ਤੁਹਾਡੇ ਗਿਫਟ ਬਾਰੇ ਕੀ ਸਪੀਕਰ ਦਾ ਕਹਿਣਾ?
ਔਰ ਜਿਸ ਗੈਰ ਤੋਂ ਲੋਕਤੰਤਰਿਕ ਤਰੀਕੇ ਦੇ ਨਾਲ ਬਜਟ ਪਾਸ ਕੀਤਾ ਗਿਆ, ਮੈਂ ਸਮਝਦਾ ਕਿ ਇਹ ਬਜਟ ਨਹੀਂ ਹੈ, ਇਹ ਕਰਜ਼ੇ ਦੀ ਪੰਡ ਆ ਪੰਜਾਬੀਆਂ ਸਿਰ ਇਹ ਪਾਸ ਕੀਤੀ ਗਈ। ਸਾਨੂੰ
ਕਿਹਦੇ ਪਾਉਣ ਵਾਸਤੇ ਲੈ ਕੇ ਆਏ?
ਸਮਾਂ ਮੰਗ ਰਹੇ ਸੀ ਸਪੀਕਰ ਸਾਹਿਬ ਕੋਲ, ਅਸੀਂ ਘੱਟ ਤੋਂ ਘੱਟ ਦੋ ਵਾਰ ਬੇਨਤੀ ਕਰਨ ਉਹਨਾਂ ਦੇ ਚੈਂਬਰ 'ਚ ਗਏ ਵੀ ਸਰ ਸਾਨੂੰ ਸਮਾਂ ਦਿਓ।
ਪੰਜਾਬ ਵਿਧਾਨ ਸਭਾ 'ਚ ਜਿੱਥੇ ਲੋਕਾਂ ਦੇ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਹੈ, ਉੱਥੇ ਹੀ ਇਸ ਵਾਰ ਵਿਧਾਨ ਸਭਾ 'ਚ ਗੱਲ ਹੋ ਰਹੀ ਹੈ ਜਿੰਦਰੇ ਦੀ, ਸੰਗਲਾਂ ਦੀ। ਅਜਿਹੀ ਨੌਬਤ ਕਿਉਂ ਆ ਗਈ ਹੈ? ਸਾਡੇ ਨਾਲ ਰਾਜਕੁਮਾਰ ਚੱਬੇਵਾਲ ਹੋਣੀ ਮੌਜੂਦ ਨੇ, ਜੋ ਕਿ ਅੱਜ ਸੰਗਲ ਲੈ ਕੇ ਆਏ ਨੇ। ਚੱਬੇਵਾਲ ਸਾਹਿਬ, ਲੋਕਾਂ ਦੇ ਮੁੱਦੇ ਸਦਨ ਤੋਂ ਗਾਇਬ ਨਜ਼ਰ ਆਉਂਦੇ ਨੇ, ਜਿੰਦਰੇ, ਸੰਗਲਾਂ, ਇਹੋ ਜਿਹੀਆਂ ਚੀਜ਼ਾਂ, ਇੱਕ ਦੂਜੇ ਉੱਤੇ ਟਿੱਪਣੀਆਂ, ਇਹ ਜ਼ਿਆਦਾ ਨਜ਼ਰ ਆਉਂਦੀਆਂ।
ਆਹ ਦੇਖੋ, ਇਹ ਬੜਾ ਅਨਫੋਰਚੂਨੇਟ ਆ ਕਿ ਸਾਨੂੰ ਇਹ ਕਰਨਾ ਪੈ ਰਿਹਾ, ਕਿਉਂਕਿ ਜਿਹੜੀ ਸ਼ੁਰੂਆਤ ਆ ਉਹ ਉਧਰੋਂ ਕੀਤੀ ਗਈ ਔਰ ਆਮ ਬਜਟ ਦੀ ਬਹਿਸ ਜਿਹੜੀ ਉਹ ਚੱਲ ਰਹੀ ਸੀ ਔਰ ਵਿਰੋਧੀ ਧਿਰ ਉਸ ਦੇ ਵਿੱਚ ਬਜਟ ਦੇ ਵਿੱਚ ਬਹਿਸ ਕਰਨ ਲਈ ਸਪੀਕਰ ਸਾਹਿਬ ਤੋਂ ਸਮਾਂ ਮੰਗ ਰਹੀ ਵੀ ਸਾਨੂੰ ਹੋਰ ਸਮਾਂ ਦਿਓ, ਤੇ ਸਮਾਂ ਦਿੱਤਾ ਵੀ ਜਾ ਸਕਦਾ ਕਿਉਂਕਿ ਇਹਨਾਂ ਦੇ ਮੈਂਬਰ ਜ਼ਿਆਦਾ ਨੇ, ਘੱਟ ਵੀ ਕੀਤਾ ਜਾ ਸਕਦਾ। ਤੇ ਮੈਂ ਤਾਂ ਇਹ ਵੀ ਕਹਿੰਦਾ ਵੀ ਲੀਡਰ ਆਫ the house ਤੇ ਲੀਡਰ ਆਫ ਆਪੋਜੀਸ਼ਨ, ਉਹਨਾਂ ਦਾ ਸਮਾਂ ਤੁਸੀਂ ਅਨਲਿਮਟਿਡ ਦਿੰਦੇ ਹੋ, we don't mind, ਪਰ ਉਹ ਸਮਾਂ ਜਿਹੜਾ ਸਾਡੇ ਦੂਜੇ ਸਮੇਂ 'ਚ ਨਾ ਗਿਣੋ। ਅਸੀਂ ਤਾਂ ਸਮਾਂ ਮੰਗ ਰਹੇ ਸੀ ਸਪੀਕਰ ਸਾਹਿਬ ਕੋਲ, ਅਸੀਂ ਘੱਟ ਤੋਂ ਘੱਟ ਦੋ ਵਾਰ ਬੇਨਤੀ ਕਰਨ ਉਹਨਾਂ ਦੇ ਚੈਂਬਰ 'ਚ ਗਏ ਵੀ ਸਰ ਸਾਨੂੰ ਸਮਾਂ ਦਿਓ।
ਸਪੀਕਰ ਕਹਿੰਦੇ ਸਭ ਤੋਂ ਵੱਧ ਸਮਾਂ ਹੀ ਤੁਹਾਡੀ ਪਾਰਟੀ ਨੂੰ ਦਿੱਤਾ ਜਾਂਦਾ ਹੈ, ਕਹਿੰਦੇ ਆਮ ਆਦਮੀ ਪਾਰਟੀ ਨਾਲੋਂ ਵੀ ਵੱਧ ਕਹਿੰਦੇ ਸਮਾਂ ਅਸੀਂ ਕਹਿੰਦੇ congress ਨੂੰ ਦੇ।
ਦੇਖੋ, ਮੈਨੂੰ ਐਗਜ਼ੈਕਟ ਡਾਟਾ ਤਾਂ ਅਵੇਲੇਬਲ ਨਹੀਂ, ਡਾਟਾ ਤੁਸੀਂ ਕੱਢ ਕੇ ਦੇਖ ਦੇਖ ਸਕਦੇ ਹੋ, ਤੁਹਾਨੂੰ ਪਤਾ ਚੱਲ ਜਾਏਗਾ। ਪਰ ਲੀਡਰ ਆਫ the house ਤੇ ਲੀਡਰ ਆਫ ਆਪੋਜੀਸ਼ਨ ਤੋਂ ਉਹਨਾਂ ਦਾ ਬੋਲਣਾ ਹੱਕ ਹੀ ਹੈ, ਬੋਲਣਾ ਚਾਹੀਦਾ, ਪਰ ਮੈਂਬਰਸ ਨੂੰ ਵੀ ਜਿਹੜਾ ਬੋਲਣ ਦੀ ਆਜ਼ਾਦੀ, ਅਸੀਂ ਦੋ ਵਾਰ ਇਹੀ ਬੇਨਤੀ ਕਰਦੇ ਸੀ ਵੀ ਸਾਨੂੰ ਸਮਾਂ ਦਿਓ, ਪਰ ਉਸ ਦੇ ਬਾਵਜੂਦ ਵੀ ਜਿਸ ਤਰ੍ਹਾਂ ਸਾਰਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਸਦਨ ਤੋਂ ਬਾਹਰ ਕਰਤਾ ਗਿਆ ਔਰ ਜਿਸ ਗੈਰ ਤੋਂ ਲੋਕਤੰਤਰਿਕ ਤਰੀਕੇ ਦੇ ਨਾਲ ਬਜਟ ਪਾਸ ਕੀਤਾ ਗਿਆ, ਮੈਂ ਸਮਝਦਾ ਕਿ ਇਹ ਬਜਟ ਨਹੀਂ ਹੈ, ਇਹ ਕਰਜ਼ੇ ਦੀ ਪੰਡ ਆ ਪੰਜਾਬੀਆਂ ਸਿਰ ਇਹ ਪਾਸ ਕੀਤੀ ਗਈ, ਸਾਨੂੰ ਕੋਈ ਆਬਜੈਕਸ਼ਨ ਨਹੀਂ। ਪਰ ਆਪਣੇ ਬਹਿਸ ਦੇ ਵਿੱਚ ਬੋਲਦੇ ਹੋਏ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਇਹ ਜਿਹੜੀ ਵਿਰੋਧੀ ਧਿਰ ਆ, ਇਹਨਾਂ ਨੂੰ ਸੰਗਲਾਂ ਦੀ ਜ਼ਰੂਰਤ ਆ, ਇਹਨਾਂ ਨੂੰ ਸੰਗਲ ਪਾਉਣੇ ਪੈਣੇ ਆ। ਸ਼ੁਕਰ ਹੈ ਇਹ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਂਦੇ ਆ ਤੇ ਕਿਤੇ ਸਾਡੇ ਡਲੇ ਨਹੀਂ ਮਾਰਦੇ, ਸਾਡੇ ਪੱਥਰ ਨਹੀਂ ਮਾਰਦੇ। ਮੈਂ ਸਮਝਦਾ ਕਿ ਕਿੰਨਾ ਇਹ ਗੈਰ ਲੋਕਤੰਤਰ, ਕਦੀ ਤੁਸੀਂ ਤਾਲੇ ਦੀ ਗੱਲ ਕਰਨ ਲੱਗ ਪੈਂਦੇ, ਕਦੀ ਤੁਸੀਂ ਸੰਗਲਾਂ ਦੀ ਗੱਲ ਕਰਨ ਲੱਗ ਪੈਂਦੇ ਆ। ਅਸੀਂ ਤਾਂ ਸੱਚੀ ਦਾ ਸੰਗਲ ਲੈ ਕੇ ਆਂਦਾ ਵੀ ਜੋ ਪੰਜਾਬ ਦੇ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੈ, ਜੋ ਪੰਜਾਬ ਦੇ ਵਿੱਚ ਡਰੱਗਸ ਦੇ ਹਾਲਾਤ ਨੇ, ਨਸ਼ਾ ਹਰ ਜਗ੍ਹਾ ਵਿਕ ਰਿਹਾ, ਸਾਡੇ ਨੌਜਵਾਨ ਨਸ਼ੇ ਦੇ ਆਦੀ ਹੋ ਰਹੇ ਆ ਔਰ ਇੰਨਾ ਹੀ ਨਹੀਂ, ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਵਪਾਰੀ ਜਿਹੜਾ ਉਹ ਪੰਜਾਬ ਦੇ ਵਿੱਚੋਂ ਭੱਜਣ ਲਈ ਮਜਬੂਰ ਹੈ। ਸੋ ਇਸ ਕਰਕੇ ਮੈਂ ਤਾਂ ਇਹਨਾਂ ਨੂੰ ਇਹੀ ਜਿਹੜਾ ਮੈਂ ਸਪੀਕਰ ਸਾਹਿਬ ਨੂੰ ਗਿਫਟ ਦੇ ਰਿਹਾ ਸੀ ਵੀ ਸਪੀਕਰ ਸਾਹਿਬ ਤੁਸੀਂ ਪਹਿਲਾਂ ਵੀ ਤਾਂ ਲੀਡਰ ਆਫ the house ਦਾ ਤੁਸੀਂ ਗਿਫਟ ਲਿਆ ਹੀ ਆ, ਅੱਜ ਮੈਂ deputy leader of the house, ਸਾਡਾ ਲੀਡਰ ਆਫ the house ਤਾਂ ਸੀਗਾ ਨਹੀਂ, ਤੇ ਮੈਂ ਉਹਨਾਂ ਨੂੰ ਕਿਹਾ ਵੀ ਸਾਡਾ ਵੀ ਜਿਹੜਾ ਤੋਹਫਾ ਉਹ ਮਨਜ਼ੂਰ ਕਰ ਲਓ।
ਸਪੀਕਰ ਸਾਹਿਬ ਨੂੰ ਆਫਰ ਕੀਤਾ ਅੰਦਰ। ਹਾਲਾਂਕਿ ਜਦੋਂ ਸਪੀਕਰ ਨੂੰ ਜਿੰਦਰਾ ਦਿੱਤਾ ਗਿਆ ਸੀ, ਇੰਟਰਵਿਊ ਅਸੀਂ ਕੀਤਾ ਤਾਂ ਸਪੀਕਰ ਕਹਿੰਦੇ ਮੈਨੂੰ ਉਹ ਗਿਫਟ ਬਹੁਤ ਵਧੀਆ ਲੱਗਿਆ ਜਿੰਦਰੇ ਦੀ। ਹਾਂ, ਮੈਂ ਉਹੀ ਕਹਿ ਰਿਹਾ, ਤੁਹਾਡੇ ਗਿਫਟ ਬਾਰੇ ਕੀ ਸਪੀਕਰ ਦਾ ਕਹਿਣਾ ਸੀ? ਉਹਨਾਂ ਨੂੰ ਗਿਫਟ ਆ ਵਧੀਆ ਲੱਗਿਆ, ਸੰਗਲ ਉਹਨਾਂ ਨੇ ਪ੍ਰਵਾਨ ਕੀਤਾ?
ਸਾਡਾ ਤਾਂ ਗਿਫਟ ਉਹ ਦੇਖ ਕੇ ਰਾਜੀ ਨਹੀਂ। ਅਸੀਂ ਤਾਂ ਕਹਿੰਦੇ ਸੀ ਵੀ ਗਿਫਟ ਅਸੀਂ ਭੇਜ ਰਹੇ, ਤੁਸੀਂ ਸਪੀਕਰ ਸਾਹਿਬ ਦੇਖੋ ਤਾਂ ਸਹੀ, ਉਹ ਪਰੇ ਨੂੰ ਦੇਖ ਰਹੇ ਸੀ। ਤਾਂ ਅਸੀਂ ਇਹ ਇਸ ਤਰ੍ਹਾਂ ਕਹਿਣਾ ਚਾਹੁੰਦੇ ਵੀ ਇਹ ਜਿਹੜੇ ਚੇਨ ਹੈ,
ਇਹ ਕਰਵਾਉਣਾ ਕੀ ਸੀ? ਇਹ ਸੰਗਲ ਦਾ ਚੇਨ ਦਾ ਕਰਵਾਉਣਾ ਕੀ ਸੀ?
ਇਹ ਜਿਹੜੇ ਸੰਗਲ ਹੈ ਤੇ ਤਾਲਾ ਹੈ, ਉਹਨੇ ਤਾਲੇ ਦਾ ਕੁਝ ਨਹੀਂ ਕੀਤਾ। ਮੈਂ ਤਾਂ ਕਹਿੰਦਾ ਤਾਲਾ ਲਾਉਂਦੇ, ਅਸੀਂ ਵੀ ਬਹਿਸ ਸਾਨੂੰ ਨਾ ਬਾਹਰ ਕੱਢਦੇ, ਅਸੀਂ ਪੂਰੀ ਬਹਿਸ 'ਚ ਹਿੱਸਾ ਲੈਂਦੇ। ਪਰ ਇਹ ਆ ਵੀ ਸਾਨੂੰ ਧੱਕੇ ਨਾਲ ਪਹਿਲਾਂ ਲੋਕਤੰਤਰਿਕ ਕਤਲ ਦੇ ਤਹਿਤ ਲੋਕਤੰਤਰਿਕ ਕਤਲ ਕੀਤੇ ਗਏ ਤੇ ਸਾਨੂੰ ਬਾਹਰ ਕੱਢਿਆ ਗਿਆ। ਪਰ ਸਾਡਾ ਜਿਹੜਾ
ਸੰਗਲ ਪਾਉਣ ਕਿਹਦੇ ਕਿਹਦੇ ਪਾਉਣ ਵਾਸਤੇ ਲੈ ਕੇ ਆਏ? ਕਿਹਦੇ ਪਾਉਣ ਵਾਸਤੇ?
ਇਹਨਾਂ ਦੇ ਪਾਣੇ ਪੈਣੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ।
ਕਿਉਂਕਿ
ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਹੈ।
ਚੱਬੇਵਾਲ ਸਾਹਿਬ, ਕਿਉਂਕਿ ਵਿਧਾਇਕ ਤਾਂ ਬਾਨਵੇਂ ਨੇ, ਤਾਂ ਕਿਹਦੇ ਕਿਹਦੇ ਇਹ ਇੱਕ ਦੇ ਕਿਸੇ ਸਪੈਸੀਫਿਕ ਤੇ ਪਾਉਣ ਨੂੰ ਤੁਸੀਂ ਲੈ ਕੇ ਆਏ ਹੋ ਕਿ ਤੁਸੀਂ ਕਹਿੰਦੇ ਹੋ ਸਾਰੇ ਹੀ ਬੰਦ ਹੀ ਹੈ?
ਲੋਕ ਲੋਕ ਨਹੀਂ ਨਹੀਂ, ਉਹ ਤਾਂ ਸਾਰੇ ਉਹਨਾਂ ਨੇ ਬਾਕੀ ਖਰੀਦ ਲੈਣਗੇ, ਖਰੀਦਣੇ ਪੈਣੇ ਉਹਨਾਂ ਨੂੰ, ਕਿਉਂਕਿ ਤਾਲੇ ਵੀ ਲਾਣੇ ਪੈਣੇ, ਤਾਲੇ ਵੀ ਹੋਰ, ਤਾਲਾ ਵੀ ਹੁਣ ਇੱਕ ਤਾਂ ਸਰਨਾ ਨਹੀਂ, ਤਾਲੇ ਵੀ ਖਰੀਦਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ। ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਵੀ ਕਰਨੀ ਹੈ ਤੇ ਲੋਕਾਂ ਨੇ ਇਹਨਾਂ ਦੇ ਡਲੇ ਵੀ ਮਾਰਨੇ ਆ।
ਧੰਨਵਾਦ ਚੱਬੇਵਾਲ ਸਾਹਿਬ। ਤਾਂ ਚੱਬੇਵਾਲ ਸਾਹਿਬ ਕਹਿ ਰਹੇ ਨੇ ਕਿ ਇਹ ਸੰਗਲ ਇਹਨਾਂ ਵਾਸਤੇ ਲੈ ਕੇ ਆਏ ਆ, ਇੱਕ ਦੇ ਵਾਸਤੇ ਹਾਲਾਂਕਿ ਹੈ, ਕਹਿੰਦੇ ਬਾਕੀਆਂ ਨੇ ਆਪਣੇ ਆਪ ਖਰੀਦ ਲੈਣੇ ਨੇ ਕਿਉਂਕਿ ਲੋਕਾਂ ਨੇ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ। ਤਾਂ ਵਿਧਾਨ ਸਭਾ ਦੇ ਵਿੱਚ ਬੜੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਅਨਫੋਰਚੂਨੇਟ ਜਿਹੀ ਗੱਲ ਹੈ ਇਹ, ਜਿੱਥੇ ਲੋਕਾਂ ਦੇ ਮੁੱਦੇ ਵਿਚਾਰੇ ਜਾਣੇ ਚਾਹੀਦੇ ਨੇ, ਉੱਥੇ ਹੀ ਗੱਲਾਂ ਸੰਗਲਾਂ ਦੀਆਂ, ਜਿੰਦਰਿਆਂ ਦੀਆਂ ਹੋ ਰਹੀਆਂ ਨੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.